ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤੁਹਾਨੂੰ ਬੈੜ ਤਾਜੀ ਸੂਣ ਵਾਲੀ ਤੇ ਤਿੰਨ ਦਿਖਾਵਾਂਗੇ ਜਰਸੀ ਬੱਚੀਆਂ, ਜਿਹੜੇ ਕੋਈ ਦੋ ਮਹੀਨੇ, ਕੋਈ ਡੇਢ ਮਹੀਨਾ, ਕੋਈ ਮਹੀਨਾ, ਇੰਨੇ ਕੁ ਲਗਭਗ ਜੇ ਕੱਚੀਆਂ ਗਈਆਂ। ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਦਵਿੰਦਰ ਸਿੰਘ, ਪਿੰਡ ਮੁੱਤੀ, ਜ਼ਿਲ੍ਹਾ ਮਾਨਸਾ, ਤਹਿਸੀਲ ਭੀਖੀ।
ਜ਼ਿਲ੍ਹਾ ਆਪਣਾ ਪੈ ਗਿਆ ਮਾਨਸਾ, ਨੇੜੇ ਭਿੱਖੀ ਰਹਿ ਗਿਆ ਆਪਣਾ।
ਮਾਨਸਾ, ਨੇੜੇ ਭੀਖੀ, ਭੀਖੀ ਪੰਜ ਕਿਲੋਮੀਟਰ।
ਭਿੱਖੀ ਕਿੰਨੇ ਕਿਲੋਮੀਟਰ ਰਹਿ ਗਿਆ ਇਥੋਂ? ਭਿੱਖੀ ਪੰਜ ਕਿਲੋਮੀਟਰ। ਤੇ ਮੋਬਾਈਲ ਨੰਬਰ ਆਪਣਾ?
ਨੜਿਨਵੇਂ ਇੱਕ ਤਰਤਾਲੀ ਛਿਆਹਠ ਨੌ ਸਤੱਤਰ।
ਨੜਿਨਵੇਂ ਇੱਕ
ਤਰਤਾਲੀ ਛਿਆਹਠ ਨੌ ਸਤੱਤਰ।
ਛਿਆਹਠ ਨੌ ਸੌ ਇਕਹੱਤਰ ਸਤੱਤਰ।
ਸਤੱਤਰ ਦੋਨੇ ਸੱਤ।
ਜਿਹੜੇ ਆਪਾਂ ਪਹਿਲਾ ਨੰਬਰ ਵੱਛੀ ਦੇਖੀ ਜਾਂਦੇ ਬੈੜ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਭਰਾ।
ਕੈ ਕੁ ਦਿਨ ਸੂਣ ਚ ਬਾਕੀ ਇਹਦੇ?
ਇਹ ਚਾਰ ਤੋਂ ਪੰਜ ਦਿਨ ਸੂਣ ਚ ਬਾਕੀ ਹੈ।
ਚਾਰ ਪੰਜ ਦਿਨ ਇਹਦੇ ਸੂਣ ਚ ਬਾਕੀ ਪਏ ਆ। ਤੇ ਇਹਦਾ ਰਿਕਾਰਡ ਕੋਈ ਪਹਿਲੇ ਸੂਏ ਪਤਾ ਕਿੰਨਾ ਕੁ ਦੁੱਧ ਪਾਇਆ ਨੇ?
ਪਹਿਲੇ ਸੂਏ ਵੀਰੇ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਪਾਇਆ ਹੈਗਾ, ਇਸ ਵਾਰੀ ਵੀਹ ਦੀ ਉਮੀਦ ਕਰਦੇ ਤੋਂ ਆਪਾਂ।
ਵੀ ਵੀਹ ਲੀਟਰ ਦੁੱਧ ਪਾ ਦੂਗੇ।
ਹਾਂ, ਗਰਮੀ ਦੇ ਮੌਸਮ ਦੇ ਹਿਸਾਬ ਨਾਲ।
ਤੇ ਚੀਪਾ ਚੂਪਾ ਓਕੇ ਆ ਜਮਾ?
ਜਮਾ ਓਕੇ ਵੀਰੇ, ਥਣਾਂ ਦੀ ਓਕੇ ਆ, ਢਿੱਲਾਂ ਬਹੁਤ ਪਈਆਂ ਨੇ, ਥਣ ਥੁਣ ਬਹੁਤ ਚੰਗਾ ਲੱਗਿਆ।
ਠੀਕ ਹੈ, ਕੱਢ ਜੂ ਹਫਤਾ ਲਗਭਗ ਹਨਾ?
ਹਾਂ ਹਾਂ, ਚਾਰ ਤੋਂ ਪੰਜ ਦਿਨ ਲੈ ਜੂ ਵੀਰੇ, ਦੱਸਣ ਦੇ ਮੁਤਾਬਕ ਊਂ ਹਫਤਾ ਵੀ ਕੱਟ ਸਕਦੀ ਆ ਬਾਕੀ ਵੈਸੇ।
ਠੀਕ ਹੈ, ਚਾਰ ਪੰਜ ਦਿਨ। ਠੀਕ ਹੈ। ਭਾਵ ਯਾਰ ਇਹਦਾ ਕੀ ਰੱਖਿਆ?
ਭਾਅ ਬਾਜ਼ਾਰ ਵੀਰੇ ਸੱਤਰ ਹਜ਼ਾਰ, ਮਾਨਤਾਨ ਕਰਦਾ।
ਮਾਨਤਾਨ ਹੋ ਜੂਗਾ ਧੂਰੀ ਬਾਹਰ ਨੂੰ। ਸੋ ਵੀਰੋ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਆ। ਦੂਜਾ ਸੂਆ ਬੈੜ ਸੂੰਦੀ ਪਈ ਆ। ਕੱਦ ਕਾਠ ਚੰਗਾ, ਜਿੰਦ ਜਾਨ, ਤੇ ਬਾਕੀ ਥਣ ਲੇਵੇ ਦੀ ਸਾਫ ਸੁਥਰੀ ਹੈ। ਲੇਵਾ ਵਧੀਆ ਮੁੱਠੀ ਵਾਲਾ ਥਣ ਕੱਢੂਗੀ। ਤੇ ਚਾਰ ਤੋਂ ਪੰਜ ਦੱਸਣ ਅਨੁਸਾਰ ਦਿਨ ਬਾਕੀ ਆ, ਪਰ ਝੋਲੀ ਦੇਖ ਦਿੰਦੀ ਹੈ ਕਿ ਹਫਤਾ ਲੈ ਸਕਦੀ ਹੈ। ਮੂੰਹ ਮੱਥੇ ਦੀ ਤੇ ਚੰਗੀ ਜਿੰਦ ਜਾਨ, ਸਾਫ ਸੁਥਰੀ, ਰਾਜੀ ਸਮੀ ਬੜੀ ਵੈੜ ਬਹੁਤ ਆ। ਤੇ ਬਾਲਟੀ ਲਾ ਕਾਫੀ ਪਈਆਂ, ਵੀਹ ਲੀਟਰ ਤੱਕ ਦੁੱਧ ਮੰਨ ਸਕਦੇ ਆ। ਅਠਾਰਾਂ ਸਤਾਰਾਂ ਅਠਾਰਾਂ ਉੱਨੀ ਲੀਟਰ ਦੁੱਧ ਨੇ ਆਰਾਮ ਨਾਲ ਦੇ ਦੇਣਾ। ਸੋ ਲੇਵਾ ਵਗੈਰਾ ਦੇਖੋ ਚੰਗਾ, ਤੇ ਬਾਕੀ ਵੈੜ ਤੇ ਸਫਾਈਆਂ ਵਗੈਰਾ, ਰਾਜੀ ਸਮੀ ਬੜੀ ਬਹੁਤ ਆ।
ਥਣ ਥਣ ਬਹੁਤ ਚੰਗਾ ਜੀ,
ਸੋ ਲੇਵਾ ਦੇਖੋ ਬੈਕ ਸਾਈਡ ਤੋਂ ਘਰੂਟ ਭਰਿਆ ਜਾਂਦਾ ਲੇਵੇ ਦੇ ਵਿੱਚ ਵਾਲੀ, ਮੈਂ ਸਿਰ ਚ ਪੂਣੀ ਕੱਤੀ ਗਈ ਉਹ ਸਿਸਟਮ ਆ। ਹਾਲੇ ਦੋ ਹਿੱਸੇ ਲੇਵਾ ਇਹਦਾ ਹੋਰ ਬਣਨਾ, ਅੱਧਾ ਲੇਵਾ ਬਣ ਚੁੱਕਿਆ ਤੇ ਚਾਰ ਪੰਜ ਸੱਤ ਕੁ ਦਿਨ ਲਗਭਗ ਕੱਢੂ। ਮੁੱਲ ਸੱਤਰ ਹਜ਼ਾਰ ਰੁਪਏ ਡਿਮਾਂਡ, ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਤੇ ਲੇਵੇ ਦੀ ਬਿਲਕੁਲ ਸਾਫ ਸੁਥਰੀ ਹੈ। ਥਣ ਦੇਖ ਸਕਦੇ ਹੋ, ਬਾਕੀ ਠੰਡੀ ਸੀਲ ਦਾ ਵੀ ਕੋਈ ਅੰਤ ਨਹੀਂ, ਜਮਾ ਹੱਥ ਵਗੈਰਾ ਫਰਾਉਂਦੀ ਹੈ।
ਠੰਡੀ ਸੀਲ ਪੂਰੀ ਹੈ ਵੀਰੇ, ਬਲ ਢਿੱਲੋਂ ਬਹੁਤ ਪਈਆਂ।
ਠੀਕ ਹੈ, ਅੱਗੇ ਆਪਾਂ ਤਿੰਨ ਦੇਖਦੇ ਹਾਂ ਬੱਚੀਆਂ ਜਰਸੀ ਦੀਆਂ ਹਨਾ।
ਹਾਂ ਵੀਰੇ, ਪਹਿਲਾਂ ਪਹਿਲਾਂ ਸੂਆ ਸੂੰਦੀਆਂ ਨੇ ਤਿੰਨੇ ਤੇ
ਪਹਿਲਾਂ ਪਹਿਲਾਂ ਸੂਆ ਸੂੰਦੀਆਂ ਤੇ ਦੰਦੋਂ ਦੋਂਦੀਆਂ ਹੋਣਗੀਆਂ ਖੀਰੀਆਂ?
ਦੰਦੋਂ ਵੀ ਚੈੱਕ ਨਹੀਂ ਕੀਤੀਆਂ, ਨਾ ਦੇਖਿਆ ਨੀ।
ਦੇਖਿਆ ਨਹੀਂ ਆਪਾਂ। ਤੇ ਜਿਹੜੀ ਪਹਿਲਾ ਨੰਬਰ ਦੇਖਦੇ ਆ, ਕਿਆ ਇੱਕ ਦਿਨ ਬਾਕੀ ਆ?
ਇਹ ਵੀਰੇ ਡੇਢ ਮਹੀਨਾ ਪਿਆ ਗਾ ਸੂਣ ਚ।
ਡੇਢ ਮਹੀਨਾ। ਥਣ ਚਾਰ ਹੀ ਆ।
ਹਾਂ, ਥਣ ਚਾਰ ਹੀ ਆ, ਠੰਡੀ ਸੀਲ ਬਹੁਤ ਆ, ਥਣ ਤੋਂ ਸਾਰਾ ਝੋਲ ਝੋਲੀ ਬਹੁਤ ਆ।
ਠੀਕ ਹੈ, ਥਣ ਚਾਰ ਹੀ ਆ, ਡੇਢ ਮਹੀਨਾ ਬਾਕੀ। ਤੇ ਇਹਦਾ ਭਾਵ ਯਾਰ ਇਹਨਾਂ ਦਾ ਫਿਰ ਕੀ ਰੱਖਿਆ ਆਪਾਂ?
ਵੀਰੇ ਆਪਾਂ ਤਿੰਨਾਂ ਦਾ ਲੱਖ ਰੁਪਇਆ ਰੱਖਿਆ,
ਤਿੰਨਾਂ ਦਾ ਲੱਖ ਰੁਪਏ। ਜੇ ਕੋਈ ਇਕੱਲੀ ਇਕੱਲੀ ਖਰੀਦੂ ਤਾਂ ਉਹ ਜਿਹਾ ਮਾਨਤਾਨ ਹੋ ਜਾਊਗਾ, ਤੇ ਜੇ ਇਕੱਠੀਆਂ ਖਰੀਦੂ ਲੱਖ ਜਨ ਗੁੰਜਾਇਸ਼ ਹੋ ਜਾਊਗੀ।
ਹਾਂ ਤਾਂ ਉਹ ਜਿਹਾ ਮਾਨਤਾਨ ਕਰ ਦਵਾਂ। ਹਾਂ,
ਇਹਦਾ ਹੈਗਾ ਗਾ ਮਹੀਨਾ ਬਾਕੀ, ਡੇਢ ਮਹੀਨਾ।
ਡੇਢ ਮਹੀਨਾ ਵੀਰੇ।
ਤੇ ਦੋ ਨੰਬਰ ਦਾ
ਇਹਦਾ ਵੀਰੇ ਮਹੀਨਾ ਪਿਆ ਗਾ ਸੂਣ ਚ ਤੇ ਥਣ ਝੋਲੀ ਦੀ ਵੀ ਬਹੁਤ ਚਾਰੇ ਥਣਾਂ ਦੀ ਹਾਂ ਵੀਰੇ,
ਸੂਣ ਚ ਮਹੀਨਾ ਬਾਕੀ। ਤੇ ਇਹਨਾਂ ਜੋੜੇ ਨੂੰ ਤੋੜ ਦੇ ਪਹਿਲਾਂ।
ਸੋ ਵੀਰੋ, ਮੂੰਹ ਮੱਥਾ ਵਗੈਰਾ ਦੇਖ ਸਕਦੇ ਹੋ, ਚੰਗੀਆਂ ਜਰਸੀਆਂ, ਟੋਏ ਵਗੈਰਾ ਪੈਂਦੇ ਆ ਤੇ ਪਲੂਣ ਪਹਿਲਾ ਪਹਿਲਾ ਸੂਆ ਸੂੰਦੀਆਂ ਪਈਆਂ। ਜੋੜਾ ਦਾ ਤੋਰਾ ਵਗੈਰਾ ਦੇਖੋ ਸਾਫ ਸੁਥਰਾ। ਸੋ ਤਿੰਨਾਂ ਬੱਚਿਆਂ ਦਾ ਭਾਅ ਲੱਖ ਰੁਪਈਆ। ਪਹਿਲੇ ਨੰਬਰ ਦਾ ਡੇਢ ਮਹੀਨਾ ਬਾਕੀ ਤੇ ਦੋ ਨੰਬਰ ਦਾ ਕਿੰਨਾ ਦੱਸੇ ਟਾਈਮ ਬਾਕੀ?
ਦੁੱਧ ਪਰਾਰੀ ਦਾ ਵੀਰੇ ਮਹੀਨਾ।
ਸੋ ਇਹਦਾ ਮਹੀਨਾ, ਇਹਦਾ ਇੱਕ ਮਹੀਨਾ ਤੇ ਇਹਦਾ ਹੈਗਾ ਡੇਢ ਮਹੀਨਾ। ਜੋੜਾ ਆਪਾਂ ਤੁਹਾਨੂੰ ਇਕੱਠੇ ਤੋਰ ਕੇ ਦਿਖਾਦਾ। ਜਿਹੜੀ ਤੀਜੇ ਨੰਬਰ ਆਪਾਂ ਬੱਚੀ ਦੇਖੀ ਜਾਂਦੇ ਆ, ਇਹਦਾ ਕਿੰਨਾ ਟਾਈਮ ਬਾਕੀ ਹੈ?
ਇਹਦੇ ਵੀਰੇ ਪੱਚੀ ਦਿਨ ਬਾਕੀ ਨੇ, ਹੁਣ ਵੀਰੇ ਤੋਂ ਥੋੜਾ ਭੰਨ ਝੋਲੀ ਰੱਖਦੇ ਬੱਚੀ।
ਪੱਚੀ ਦਿਨ ਬਾਕੀ, ਝੋਲੀ ਲਾ ਕੇ ਖੋਲਣਾ ਹਨਾ।
ਹਾਂ, ਝੋਲੀ ਪੂਰੀ ਵੀਰੇ, ਖਾਣਾ ਚਾਰ ਹੀ ਨੇ ਖੜੀ।
ਠੀਕ ਹੈ, ਇਹ ਮੰਨ ਕੇ ਚੱਲ ਤਿੰਨਾਂ ਦਾ ਭਾਅ ਲੱਖ ਰੁਪਈਆ, ਕੱਲੀ ਕੱਲੀ ਖਰੀਦੂ ਤਾਂ ਉਹ ਜਿਹਾ ਹੋ ਜਾਊਗਾ।
ਤੇ ਉਹ ਜਿਹਾ ਹੋ ਜੂ ਮਾਨ।
ਤੋਰ ਦੀ ਬਾਹਰ ਨੂੰ ਇਹਨੂੰ ਵੀ। ਸੋ ਦੰਦ ਵਗੈਰਾ ਵੀਰ ਨੇ ਦੇਖੇ ਨਹੀਂ। ਇਹ ਆਪਣਾ ਮਾਲ ਸਾਰਾ ਖਰੀਦਿਆ ਹੋਇਆ ਹਨਾ?
ਹਾਂ ਹਾਂ ਵੀਰੇ, ਖਰੀਦਿਆ ਹੋਇਆ।
ਸੋ ਖਰੀਦਿਆ ਹੋਇਆ ਮਾਲ ਆ, ਵਪਾਰ ਦਾ ਕੰਮ ਆ, ਕੋਈ ਘਰੇਲੂ ਪਸ਼ੂ ਨਹੀਂ ਇਹਨਾਂ ਦੇ ਵਿੱਚ। ਸੋ ਦੇਖੋ ਸਾਫ ਸੁਥਰੀ ਝੋਲੀ ਚੰਗੀ, ਵੀਹ ਤੋਂ ਵੱਧ ਵੱਧ ਤੇ ਪੱਚੀ ਦੇ ਵਿੱਚ ਵਿੱਚ ਇੰਨੇ ਦਿਨ ਲੈ ਜਾਓ ਹਨਾ।
ਹਾਂ ਹਾਂ ਵੀਰੇ, ਹਾਂ ਹਾਂ
ਬਸ ਤੋਰੇ ਵਗੈਰਾ ਚੰਗੀ ਆ। ਤੇ ਤੇ ਬਾਕੀ ਹੋਰ ਵੀ ਦੇਖ ਸਕਦੇ ਹੋ, ਬੱਚਿਆਂ ਵਗੈਰਾ ਚੰਗੀਆਂ ਸੋਹਣੀਆਂ ਵੀਰ ਨਾਲ ਘਰਦਿਆਂ ਤਿਆਰ ਕਰੀ ਜਾਂਦੇ ਹੈਗੇ।
ਠੰਡੀ ਸੀ ਉਹ।
ਤੇ ਚਾਰ ਨਗ ਆਪਾਂ ਤੁਹਾਨੂੰ ਦਿਖਾ ਦੇ, ਪਿੰਡ ਮੱਤੀ, ਜ਼ਿਲ੍ਹਾ ਮਾਨਸਾ ਪੈ ਗਿਆ। ਤੇ ਨੰਬਰ ਬੋਲਿਆ ਆਪਣਾ।
ਨੜਿਨਵੇਂ ਇੱਕ ਤਰਤਾਲੀ ਛਿਆਹਠ ਨੌ ਸਤੱਤਰ।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।